ਇਹ ਘੱਗਰ ਦੇ ਹਾਲਾਤਾਂ ਬਾਰੇ ਕੁਝ ਦੱਸੋ, ਜਿਵੇਂ ਅੱਜ ਕਿੰਨਾ ਚੱਲ ਰਿਹਾ ਔਰ ਪਿੱਛੇ ਜਿਹੜੀ ਸਥਿਤੀ ਹੈ, ਉਹ ਕੀ ਸਥਿਤੀ ਹੈ ਜੀ?
ਮੈਂ ਬੇਨਤੀ ਕਰਨੀ ਚਾਹੁੰਦਾ ਕਿ ਮੈਂ ਹਰਦੀਪ ਸਿੰਘ ਸਾਗਰਾ, ਜੋ ਸ੍ਰੀ ਅਕਾਲ ਤਖਤ ਸਾਹਿਬ ਤੋਂ ਪੰਜ ਮੈਂਬਰੀ ਕਮੇਟੀ ਬਣੀ ਆ, ਉਹਦਾ ਆਗੂ ਆ ਇਸ ਇਲਾਕੇ ਦਾ। ਮੈਂ ਇਹ ਦੱਸਣਾ ਚਾਹੁੰਦਾ ਕਿ ਘੱਗਰ ਦਰਿਆ ਜਿਹੜਾ ਆ, ਇੱਥੇ 48 ਉੱਤੇ ਓਵਰ ਹੋਣਾ ਸ਼ੁਰੂ ਹੋ ਜਾਂਦਾ। ਇਸ ਟਾਈਮ ਤੇ ਪੂਰਾ 48 ਉੱਤੇ ਪਾਣੀ ਚੱਲਿਆ, ਪੂਰਾ ਰੈੱਡ ਅਲਰਟ ਆ, ਇਲਾਕੇ ਵਿੱਚ ਚੌਕਸੀ ਹੋਈ ਆ। ਹਰ ਪਿੰਡ ਦੇ ਵਿੱਚ ਲੋਕ ਜਿਹੜੇ ਆਪਣੇ ਟਰੈਕਟਰਾਂ ਰਾਹੀਂ ਆਪਣੇ ਥੈਲੇ ਭਰ ਭਰ ਕੇ, ਮਿੱਟੀਆਂ ਲੈ ਲੈ ਕੇ, ਜਿੱਥੋਂ ਕਿਤੇ ਕਮਜ਼ੋਰ ਦਿਖਦਾ, ਉੱਥੋਂ ਬੰਨ੍ਹਣ ਦਾ ਯਤਨ ਕਰ ਰਹੇ ਨੇ। ਪਰ ਸਾਨੂੰ ਇਹ ਦਿਖਦਾ ਵੀ ਹੁਣ ਇਹਨਾਂ ਨੇ ਪਾਣੀ ਜਿਹੜਾ ਸੁਖਨਾ ਝੀਲ ਤੋਂ ਛੱਡਿਆ ਹੋਇਆ, ਉਹ ਘੱਗਰ ਦੇ ਵਿੱਚ ਦੀ ਆ ਰਿਹਾ। ਜਿਹੜਾ ਪਾੜਾ ਆ, ਜਿਹਨੂੰ ਸਾਗਰ ਪਾੜਾ ਕਹਿੰਦੇ, ਜਿਹਨੂੰ ਸਰੂਸਤੀ ਕਿਹਾ ਜਾਂਦਾ, ਇਹ ਹਰਿਆਣੇ ਵਿੱਚੋਂ ਆਉਂਦੀ ਆ। ਇਹ ਮਾਰਕੰਡਾ ਵੀ, ਟਾਂਗਰੀ ਵੀ, ਅੰਬਾਲਾ ਵੀ, ਪੇਵਾ ਵੀ, ਕੁਰੂਕਸ਼ੇਤਰ ਵੀ, ਕੈਥਲ ਵੀ। ਇਹ ਖਨੌਰੀ ਲਾਗੋਂ ਡਰੇਨ ਜਿਹੜੀ, ਉਹ ਕੈਥਲ ਦਾ ਪਾਣੀ ਸਾਰਾ ਡਰੇਨ ਰਾਹੀਂ ਆਉਂਦਾ। ਉਧਰ ਪਾਣੀ ਵੀ ਜਿਹੜਾ ਸ਼ਾਮ ਤੱਕ ਆਉਣ ਦੀ ਸੰਭਾਵਨਾ ਆ। ਪਿੱਛੇ ਰਿਸ਼ਤੇਦਾਰ ਆ, ਉਹਨਾਂ ਨੂੰ ਪੁੱਛਿਆ ਕਿ ਅੰਬਾਲੇ ਵੱਲ ਉਧਰ ਸਾਰੇ ਇਲਾਕੇ 'ਚ ਬੇਹਿਸਾਬੀ ਬਾਰਿਸ਼ ਜਿਹੜੀ ਹੋ ਰਹੀ ਆ, ਉਹ ਬਾਰਿਸ਼ ਦਾ ਪਾਣੀ ਇੱਥੇ ਆਉਣਾ ਤੇ ਸਰਕਾਰ ਨੂੰ ਹੁਣ ਆਹ ਬੂਟੀ ਜਿਹੜੀ ਆ, ਬੂਟੀ ਨਾਲ ਫਸਿਆ ਪਿਆ, ਭਰਿਆ ਪਿਆ ਸਾਰਾ ਸਾਰਾ ਘੱਗਰ ਜਿਹੜਾ ਆ, ਘੱਗਰ ਦੇ ਥੱਲੇ ਜਿਹੜੀ ਬੂਟੀ ਆ, ਉਹ ਪੁਲ ਦੇ ਥੱਲੇ ਸਾਰੀ 15-15 ਫੁੱਟ ਪੂਰੀ ਭਰੀ ਹੋਈ ਆ। ਇਹ ਬੂਟੀ ਜਿਹੜੀ ਆ, ਜੇ ਸਰਕਾਰ ਕੱਢਣੀ, ਦੋ ਪਾਸੇ ਜੇਸੀਬੀ ਮਸ਼ੀਨਾਂ ਲਾਈਆਂ, ਇੱਕ ਖੱਬੇ ਪਾਸੇ ਲਾਈ ਆ, ਦੂਜੀ ਸੱਜੇ ਪਾਸੇ ਆ। ਡਰਾਈਵਰ ਕੋਈ ਨਹੀਂ ਹੈਗਾ, ਕੱਢਣ ਵਾਲਾ ਕੋਈ ਨਹੀਂ। ਜੇ ਇਸੇ ਤਰ੍ਹਾਂ ਇਹ ਬੂਟੀ ਭਰੀ ਰਹੀ ਤੇ ਕੋਈ ਰੋਕਣ ਵਾਲਾ ਹੈ ਹੀ ਨਹੀਂ ਵੀ ਪਾਣੀ ਨਾ ਟੁੱਟੇ। ਪਾਣੀ ਸ਼ਾਮ ਤੱਕ ਚਾਹੇ ਉਹ ਤੇਈਪੁਰ ਵਾਲੇ ਸਾਗਰ ਵਾਲੇ ਪਾਸੇ ਟੁੱਟ ਜੇ, ਚਾਹੇ ਉਹ ਸ਼ਤਰਾਣੇ ਵਾਲੇ ਪਾਸੇ ਟੁੱਟ ਜੇ, ਸਾਰੇ ਇਹਨਾਂ ਕਿਸਾਨਾਂ ਦੇ ਘਰਾਂ ਦੇ ਵਿੱਚ ਉਹੀ ਹਾਲ ਹੋ ਜਾਣਾ ਜਿਹੜਾ ਅੰਮ੍ਰਿਤਸਰ, ਗੁਰਦਾਸਪੁਰ ਜਾਂ ਸੁਲਤਾਨਪੁਰ ਲੋਧੀ ਵਿੱਚ ਹੋਇਆ, ਫਿਰੋਜ਼ਪੁਰ ਵਿੱਚ ਹੋਇਆ। ਇਹ 10-10 ਫੁੱਟ ਅੱਗੇ ਉਹਨਾਂ ਦੇ ਪਾਣੀ ਪਿਆ ਵੜਿਆ ਹੋਇਆ, ਸਾਡੇ ਘਰਾਂ 'ਚ ਵੀ 10-10 ਫੁੱਟ ਪਾਣੀ ਵੜੂ। ਸਾਡੇ ਡੰਗਰਾਂ ਦਾ ਵੀ ਨੁਕਸਾਨ ਆ, ਸਾਡੇ ਚਾਰਾਂ ਦਾ ਵੀ ਨੁਕਸਾਨ ਆ। ਅਸੀਂ ਹੁਣ ਤਾਂ ਸਾਰਾ ਇਲਾਕਾ ਜਿਹੜਾ ਇਕੱਠਾ ਕਰ ਰਿਹਾ ਵੀ ਪੈਸੇ ਇਕੱਠੇ ਕਰੀਏ, ਚਾਰਾ ਇਕੱਠਾ ਕਰੀਏ, ਤੂੜੀ ਇਕੱਠੀ ਕਰੀਏ, ਜੋ ਸਮਾਨ ਦੀ ਲੋੜ ਆ ਉਹ ਲੈ ਕੇ ਜਾਈਏ। ਫੇਰ ਵੀ ਲੋਕ ਹੁਣ ਸੋਚ ਰਹੇ ਨੇ ਵੀ ਉਹ ਲੋਕ ਕਹਿ ਰਹੇ ਨੇ ਸਾਡੇ ਕੋਲ ਬਹੁਤ ਰਾਸ਼ਨ ਆ, ਵੀ ਸਾਨੂੰ ਗਾਂਹ ਫਸਲਾਂ ਸਾਡੀਆਂ ਤਬਾਹ ਹੋ ਜਾਣੀਆਂ, ਸਾਨੂੰ ਪੈਲੀ ਵਾਸਤੇ ਵਾਹੁਣ ਲਈ ਤੇਲ ਵੀ ਚਾਹੀਦਾ ਆ, ਕਣਕ ਲਈ ਬੀਜ ਵੀ ਚਾਹੀਦਾ ਆ, ਘਰ ਖਾਣ ਲਈ ਕਣਕ ਵੀ ਚਾਹੀਦੀ ਆ। ਇਹ ਆ ਹੜ੍ਹ ਲਹਿਣ ਤੋਂ ਬਾਅਦ ਘੱਟੋ ਘੱਟ ਮਹੀਨਾ ਡੇਢ ਮਹੀਨਾ ਇਹ ਹਾਲ ਜਿਹੜਾ ਆ ਲੋਕਾਂ ਦਾ ਰਹਿਣਾ। ਇਸ ਕਰਕੇ ਮੈਂ ਤਾਂ ਲੋਕਾਂ ਨੂੰ ਤੁਹਾਡੇ ਚੈਨਲ ਦੇ ਰਾਹੀਂ ਬੇਨਤੀ ਕਰਦਾ ਕਿ ਆਪਣੇ ਪੈਸੇ ਇਕੱਠੇ ਕਰੋ, ਸਮਾਨ ਇਕੱਠਾ ਕਰੋ, ਇਕੱਠਾ ਕਰਕੇ 10 ਦਿਨ ਵੇਟ ਕਰੋ। 10-15 ਦਿਨਾਂ ਬਾਅਦ ਦੁਬਾਰਾ ਪਾਣੀ ਜੇ ਲੱਥੇਗਾ ਤਾਂ ਫਿਰ ਉਹ ਇਲਾਕੇ ਵਿੱਚ ਜਿੱਥੇ ਜਿੱਥੇ ਕੋਈ ਜ਼ਿਆਦਾ ਬੇਹਿਸਾਬਾ ਨੁਕਸਾਨ ਆ, ਜਿਨ੍ਹਾਂ ਕੋਲ ਖਾਣ ਲਈ ਦਾਣੇ ਨਹੀਂ, ਬੱਚਿਆਂ ਨੂੰ ਕੋਈ ਕੱਪੜਾ ਲੀੜਾ ਨਹੀਂ ਹੈਗਾ, ਉਹਨਾਂ ਲੋਕਾਂ ਦੀ ਹਿਫਾਜ਼ਤ ਵਾਸਤੇ ਸਾਨੂੰ ਉਧਰਲੇ ਪਾਸੇ ਜਾਣਾ ਚਾਹੀਦਾ। ਤੇ ਜੇ ਇੱਧਰ ਹੀ ਇਹਨਾਂ ਸਰਕਾਰ ਵਾਲੇ ਵੇਖਿਆ ਵੀ ਆਹ ਤੁਰ ਕੇ ਉਧਰ ਜਾਂਦੇ ਰਾਸ਼ਨ ਲੈ ਕੇ, ਤੇ ਇਧਰਲੇ ਪਾਸੇ ਪਾਣੀ ਵਧਾ ਦਿਓ, ਜੋ ਪਾਣੀ ਹੁਣ ਇੱਧਰ ਵੱਧ ਗਿਆ ਤੇ ਭਰਾਓ ਕਿਸੇ ਪਾਸੇ ਨਹੀਂ ਜਾਣਾ। ਫਿਰ ਤਾਂ ਕੁਦਰਤ ਵਾਲਾ ਪ੍ਰਮਾਤਮਾ ਉਹ ਹੀ ਸਾਡਾ ਪੰਜਾਬੀਆਂ ਲੋਕਾਂ ਦਾ ਹੈਗਾ। ਤੇ ਪੰਜਾਬੀ ਲੋਕ ਸਾਰੇ ਇਕੱਠੇ ਨੇ, ਇੱਕ ਨੇ। ਅੱਜ ਨਾ ਸਿਸੋਦੀਆ ਦਿਖਦਾ ਰਿਹਾ, ਨਾ ਭਗਵੰਤ ਮਾਨ ਦਿਖਦਾ ਪਿਆ, ਨਾ ਇਹਨਾਂ ਦੀ ਹੋਰ ਟੀਮ ਜਿਹੜੀ ਆ ਦਿੱਲੀ ਵਾਲੇ ਜਿਹੜੇ ਰੋਜ਼ ਇੱਥੇ ਪੰਜਾਬ ਦੀਆਂ ਪਾਲਿਸੀਆਂ ਲਾਗੂ ਕਰਦੇ ਸੀ, ਉਹਨਾਂ ਦੀਆਂ ਗਲਤ ਪਾਲਿਸੀਆਂ ਕਰਕੇ ਇਹਨਾਂ ਦਾ ਐਮਐਲਏ ਸਨੌਰ ਤੋਂ ਜੋ ਪਠਾਨ ਮਾਜਰਾ ਹੈ, ਉਹ ਰਿਜ਼ਾਈਨ ਉਹ ਛੱਡਤਾ, ਉਹਨੂੰ ਕੱਲ੍ਹ ਦਾ ਗ੍ਰਿਫਤਾਰ ਕਰ ਲਿਆ ਕਰਨਾਲ ਤੋਂ ਜਾ ਕੇ। ਤੇ ਇੱਕ ਸਲਾਰੀਆ ਸਾਹਿਬ ਜਿਹੜੇ ਉਹ ਇਹਨਾਂ ਦੇ ਐਮਐਲਏ ਨੇ, ਉਹ ਬੋਲ ਰਹੇ ਨੇ। ਜਿਹੜਾ ਬੰਦਾ ਵੀ ਇਹਨਾਂ ਦਾ ਐਮਐਲਏ ਬੋਲਣ ਦਾ ਯਤਨ ਕਰਦਾ, ਉਹਨੂੰ ਲਾਹ ਕੇ ਪਾਸੇ ਕਰਨਗੇ। ਦੋ ਚਾਰ ਦਿਨਾਂ 'ਚ ਤੁਸੀਂ ਖਬਰ ਦੇਖ ਲਿਓ ਵੀ ਇਹਨਾਂ ਲੀਡਰਾਂ ਨੂੰ ਜਿਹੜੇ ਰੌਲਾ ਪਾਉਣ ਲੱਗੇ ਆ, ਦੱਸਣ ਲੱਗੇ ਆ, ਆਪਣੀ ਗੱਲ ਲੋਕਾਂ ਦੀ ਕਰਨ ਲੱਗੇ ਆ, ਉਹ ਵੇਖ ਲਓ ਵੀ ਬਿਲਕੁਲ ਉਹਨਾਂ ਨੂੰ ਹੁਣ ਗ੍ਰਿਫਤਾਰ ਕਰਨ ਲੱਗ ਗਏ ਨੇ। ਇਹ ਆਪਣੇ ਐਮਐਲਏ ਦੇ ਨਹੀਂ ਹੈਗੇ ਤਾਂ ਲੋਕਾਂ ਦੇ ਕਿੱਥੋਂ ਹੋਣਗੇ? ਇਸ ਕਰਕੇ ਸਰਕਾਰ ਤੋਂ 1% ਵੀ ਕੋਈ ਆਸ ਉਮੀਦ ਨਹੀਂ ਹੈਗੀ। ਬਿਲਕੁਲ ਇੱਕ ਅਨਪੜ੍ਹ ਲੋਕਾਂ ਦੀ ਸਰਕਾਰ ਆ, ਮਾੜੀ ਸੋਚ ਵਾਲੇ ਲੋਕਾਂ ਦੀ ਸਰਕਾਰ ਆ। ਜੇ ਬੰਨ ਟੁੱਟਣਗੇ, ਪਾਣੀ ਟੁੱਟੇਗਾ, ਇਹਨਾਂ ਲੋਕਾਂ ਦੇ, ਇਹਨਾਂ ਅਫਸਰਾਂ ਦੇ, ਇਹਨਾਂ ਲੀਡਰਾਂ ਦੇ ਘਰ ਭਰੇ ਜਾਣੇ, ਇਹਨਾਂ ਨੇ ਬਿੱਲ ਬੇਹਿਸਾਬੇ ਪਾ ਦੇਣੇ ਆ। ਅੱਗੇ ਵੀ 200 ਕਰੋੜ ਰੁਪਈਆ ਅੱਗੇ ਵੀ ਪੰਜਾਬ ਸਰਕਾਰ ਨੂੰ ਮਿਲਿਆ ਸੈਂਟਰ ਗਵਰਨਮੈਂਟ ਨੂੰ। ਉਹ 200 ਕਰੋੜ ਰੁਪਈਆ ਸਰਕਾਰ ਦੱਸੇ, ਮੁੱਖ ਮੰਤਰੀ ਦੱਸੇ ਵੀ ਕਿਹੜੇ ਪੁਲ ਨੂੰ, ਕਿਹੜੇ ਬੰਨ੍ਹ ਨੂੰ, ਕਿਹੜੀ ਜਗ੍ਹਾ ਉੱਤੇ ਇਹਨਾਂ ਨੇ ਮਿੱਟੀ ਪਾਈ ਆ, ਕਿਹੜੀ ਥਾਂ ਤੇ ਥੈਲੇ ਲਾਏ ਆ। ਕੋਈ ਇੱਕ ਪੈਸਾ ਨਹੀਂ ਕਿਤੇ ਵੀ ਲਾਇਆ, ਉਹ ਸਾਰਾ ਹੜੱਪ ਗਏ। ਕਾਗਜ਼ਾਂ ਦੇ ਵਿੱਚ ਹੀ ਸਾਰਾ ਪਾਸ ਆ। ਇੱਥੇ ਲੋਕਾਂ ਦੇ ਵਿੱਚ ਗਰਾਊਂਡ ਲੈਵਲ ਤੇ ਕੋਈ ਗੱਲਬਾਤ ਨਹੀਂ ਹੈਗੀ। ਤਬਾਹ ਹੋਏ ਪਏ ਨੇ ਲੋਕ, ਬੜੇ ਦੁਖੀ ਨੇ। ਅਸੀਂ ਹੰਡਾ 80 ਤੋਂ ਲੈ ਕੇ, 1980 ਤੋਂ ਲੈ ਕੇ ਅੱਜ ਤੱਕ ਜਦੋਂ ਦੀ ਸਾਡੀ ਉਮਰ ਦੇ ਵਿੱਚ ਅਸੀਂ ਵੇਖਿਆ ਕਿ ਉਸ ਟਾਈਮ ਦੇ ਜਵਾਨੀ ਸਾਂ, ਅੱਜ ਪੋਤਰਿਆਂ ਦੋਹਤਰਿਆਂ ਵਾਲੇ ਹੋ ਗਏ ਆ। ਉਹ ਹੀ ਹਾਲ ਵੇਖਣਾ ਜਿਹੜੇ 1980 ਤੋਂ ਵੇਖਦੇ ਆਏ ਹਾਂ। ਅੱਜ ਬੱਚੇ ਜਿਹੜੇ ਨੇ ਉਹ ਵੇਖਦੇ ਨੇ, ਪੁੱਛਦੇ ਨੇ ਵੀ ਹੜ੍ਹ ਕੀ ਹੁੰਦੇ ਨੇ। ਬੱਚੇ ਹੋਣੇ ਆ ਵੀ ਇਹ ਸਰਕਾਰਾਂ ਤੋਂ ਦੁਖੀ ਹੋ ਗਏ। ਅੱਜ ਪੰਜਾਬ ਦੇ ਲੋਕ, ਚਾਹੇ ਉਹ ਹਿੰਦੂ ਨੇ, ਸਿੱਖ ਨੇ, ਈਸਾਈ ਨੇ, ਮੁਸਲਮਾਨ ਨੇ, ਹਰ ਬੰਦਾ ਦੁਖੀ ਹੋ ਕੇ ਆਪਣੇ ਬੱਚਿਆਂ ਨੂੰ ਬਾਹਰ ਭੇਜ ਰਿਹਾ, ਚਾਹੇ ਕੁੜੀ ਆ ਚਾਹੇ ਮੁੰਡਾ। ਕਿਸੇ ਦਾ ਦਿਲ ਨਹੀਂ ਕਰਦਾ ਵੀ ਆਪਣੇ ਬੱਚੇ ਨੂੰ ਅਸੀਂ ਵਿਦੇਸ਼ਾਂ ਵਿੱਚ ਘੱਲੀਏ। ਇਹਨਾਂ ਲੀਡਰਾਂ ਦੀਆਂ ਕਮਜ਼ੋਰੀਆਂ ਕਰਕੇ, ਇਹਨਾਂ ਲੀਡਰਾਂ ਦੀਆਂ ਮਜਬੂਰੀਆਂ ਕਰਕੇ ਸਾਨੂੰ ਆਪਣੇ ਬੱਚਿਆਂ ਨੂੰ ਬਾਹਰ ਵਿਦੇਸ਼ ਭੇਜ ਕੇ, ਤੇ ਅੱਜ ਅਸੀਂ ਦਿਨ ਰਾਤ ਵੇਖਦੇ ਹਾਂ ਵੀ ਸਾਡੇ ਬੱਚੇ ਫੋਨ ਜਿਹੜੇ ਚੱਲੇ, ਉਹਨਾਂ ਫੋਨਾਂ ਤੇ ਕੋਈ ਮਾੜਾ ਮੋਟਾ ਕਦੇ ਬੱਚਿਆਂ ਨਾਲ ਗੱਲਾਂ ਕਰਦੀ ਆ, ਪਰ ਹਰ ਮਾਂ ਪਿਓ ਜਿਹੜਾ ਇਸ ਗੱਲ ਤੋਂ ਤੰਗ ਆ, ਦੁਖੀ ਆ। ਜੇ ਸਰਕਾਰ ਹੀ ਇੱਥੇ ਬੱਚਿਆਂ ਨੂੰ ਕੋਈ ਉਹ ਦਿੰਦੀ ਤਾਂ ਅਸੀਂ ਤਾਂ ਅੱਗੇ ਹੀ ਬੜੇ ਦੁਖੀ ਆ। ਸਾਡੇ ਤਾਂ ਬੱਚੇ ਪਹਿਲੇ ਹੀ ਮਾੜੇ ਸਕੂਲਾਂ ਵਿੱਚ ਪੜ੍ਹਦੇ, ਚੰਗੇ ਸਕੂਲ 'ਚ ਅਸੀਂ ਪੜ੍ਹਾਉਣ ਜੋਗੇ ਨਹੀਂ। ਤੇ ਸਾਡੀ ਹਰ ਵਾਰ ਫਸਲ ਜਿਹੜੀ ਆ ਤਬਾਹ ਹੋ ਜਾਂਦੀ ਆ। ਕਿਸਾਨ ਫਸਲ ਨਾਲ ਹੀ ਹੁੰਦਾ, ਫਸਲ ਨਾਲ ਹੀ ਬੱਚੇ ਪੜ੍ਹਾਉਣੇ ਨੇ। ਇਹਨਾਂ ਦੇ ਬੱਚੇ ਵੀਆਈਪੀ ਸਕੂਲਾਂ 'ਚ ਪੜ੍ਹਦੇ ਨੇ, ਸਾਡੇ ਬੱਚੇ ਸਕੂਲਾਂ ਦੇ ਜਿਹੜੇ ਛੋਟੇ ਸਕੂਲ ਪਿੰਡਾਂ ਦੇ ਆ, ਪਿੰਡ ਲੈਵਲ ਦੇ, ਗਰਾਊਂਡ ਲੈਵਲ ਦੇ ਸਕੂਲ ਨੇ, ਉਹਨਾਂ ਸਕੂਲਾਂ 'ਚ ਅਸੀਂ ਬੱਚੇ ਪੜ੍ਹਾ ਕੇ ਤੇ ਹੁਣ ਬਾਹਰ ਵਿਦੇਸ਼ਾਂ ਨੂੰ ਭੇਜ ਰਹੇ ਹਾਂ।
ਜਿਵੇਂ 2023 ਚ ਹਾਲਾਤ ਇੱਥੇ ਬਣੇ ਹੋਏ ਸੀ, ਕਾਫੀ ਨੁਕਸਾਨ ਹੋਇਆ ਸੀ, ਕੀ ਉਹ ਦੇਖੀ ਖਾਨਾ ਪੂਰਤੀ ਇਹਨਾਂ ਤੋਂ ਪੂਰੀ ਹੋ ਗਈ ਸੀ ਜਾਂ ਨਹੀਂ ਹੋਈ ਸੀ ਮਤਲਬ?
ਉੱਥੇ 1% ਵੀ ਇਹਨਾਂ ਨੇ ਕੁਝ ਨਹੀਂ ਕੀਤਾ। ਤਈਪੁਰ ਦੇ ਲਾਗੇ ਘੱਗਰ ਦੇ ਵਿੱਚ ਦੋ ਥਾਂ ਤੇ ਪਾੜ ਪਿਆ, ਜਿਹੜਾ ਕੋਈ 150 150 ਫੁੱਟ ਦਾ ਪਿਆ। ਸਾਗਰਾ ਪਾੜਾ ਜਿਹੜਾ ਆ, ਜਿਹਨੂੰ ਸਾਗਰ ਪਾੜਾ ਕਹਿੰਦਾ, ਸੁਰਸਤੀ ਵੀ ਪਿੱਛੇ ਕਹਿੰਦਾ ਭੇਵੇ ਵਾਲਾ, ਉੱਥੇ ਵੀ ਤਿੰਨ ਥਾਂ ਤੇ ਪਾੜ ਪਿਆ। ਉਹ ਜਿੰਨਾ ਪੈਸਾ ਹੈ ਉਹ ਅਸੀਂ ਪਿੰਡਾਂ ਵਾਲੇ ਲੋਕਾਂ ਨੇ ਆਪਣੇ ਪੈਸੇ ਇਕੱਠੇ ਕਰਕੇ, ਆਪਣੇ ਟਰੈਕਟਰ ਲਾ ਕੇ, ਆਪਣੇ ਥੈਲੇ ਲਾ ਲਾ ਕੇ ਲੋਕਾਂ ਨੇ ਆਪ ਬੱਧਿਆ ਆ। ਜਿੰਨਾ ਸਰਕਾਰਾਂ ਕਰ ਸਕਦੀਆਂ, ਉਹ ਪਿੰਡਾਂ ਦੇ ਲੋਕ ਨਹੀਂ ਕਰ ਸਕਦੇ। ਅਸੀਂ ਤੇ ਆਪਣੀ ਇੱਕ ਇਹ ਵੀ ਹਿਫਾਜ਼ਤ ਵਾਸਤੇ, ਸੇਫਟੀ ਵਾਸਤੇ ਵੀ ਥੋੜ੍ਹਾ ਪਾਣੀ ਆਵੇ ਤੇ ਅਸੀਂ ਬਚ ਸਕਦੇ ਹਾਂ। ਉਹ ਪੁਲ ਬੱਧੇ, ਜੇ ਪਾਣੀ 48 ਚੱਲਦਾ, 50 ਦੇ ਆ ਕੇ ਤਾਂ ਟੁੱਟ ਜਾਏਗਾ, ਚਾਹੇ ਉਹ ਸਾਗਰੇ ਵਾਲੇ ਪਾਸੇ ਟੁੱਟ ਜੇ, ਚਾਹੇ ਉਹ ਸ਼ਤਰਾਨੇ ਵਾਲੇ ਪਾਸੇ ਟੁੱਟ ਜੇ। ਇਹ ਕਿਸੇ ਨਾ ਕਿਸੇ ਪਾਸੇ ਨੂੰ ਕੱਲ੍ਹ ਤੱਕ ਮਹਾਰਾਜ ਕਿਰਪਾ ਕਰੇ ਤੇ ਬਚਾਅ ਹੋ ਜੇ, ਹੋ ਜੇ, ਨਹੀਂ ਤੇ ਕੋਈ ਆਸ ਉਮੀਦ ਨਹੀਂ ਹੈ।
ਸਰਕਾਰਾਂ ਤੇ ਕੋਈ ਉਮੀਦ ਹੈਗੀ?
ਸਰਕਾਰ ਤੇ ਉਮੀਦ ਕੀ ਆ, ਇਲਾਕਾ ਸਾਰਾ ਖਲੋਤਾ, ਪੁੱਛ ਲਓ, ਐਮਐਲਏ ਸਾਹਿਬ ਅੱਜ ਤੱਕ ਇਲਾਕੇ ਦੇ ਵਿੱਚ ਕਿਤੇ ਵੜਿਆ ਤੱਕ ਨਹੀਂ ਹੈ ਨਹੀਂ, ਪਤਾ ਨਹੀਂ ਉਹ ਕਿੱਥੇ ਕੁੰਭ ਦੀ ਨੀਂਦ ਸੁੱਤਾ ਪਿਆ।
ਉਹ ਆਇਆ ਤਾਂ ਕਿ ਨਹੀਂ, ਫਰਜ਼ ਤਾਂ ਉਹਦਾ ਬਣਦਾ ਸੀ ਵੀ ਪਹਿਲਾਂ ਹੀ ਰੌਲਾ ਪਾਉਂਦੇ, ਪਹਿਲਾਂ ਹੀ ਜ਼ੋਰ ਲਾਉਂਦੇ। ਆਹ ਨਰੇਗਾ ਵਾਲੀਆਂ ਬੀਬੀਆਂ ਨੂੰ ਲਿਆ ਕੇ ਲਾ ਛੱਡਦੇ ਨੇ, ਉਹ 50-40 ਥੈਲੇ ਵਿਚਾਰੀਆਂ ਭਰਦੀਆਂ ਨੇ, ਭਰ ਭਰਾ ਕੇ ਬਾਅਦ 'ਚ ਆਪਣੇ ਘਰਾਂ ਨੂੰ ਚਲ ਜਾਂਦੀਆਂ ਨੇ ਤੇ ਬਾਕੀ ਕੰਮ ਮੁੱਕ ਜਾਂਦਾ। ਹੁਣ ਅੱਜ ਪਾਣੀ ਜਦੋਂ ਇੰਨਾ ਜ਼ਿਆਦਾ ਤਬਾਹੀ ਕਰਦਾ, ਹੁਣ ਕੀ ਕਰੇਗੇ ਇੱਥੇ ਥੈਲੇ? ਅੱਜ ਥੈਲੇ ਕੁਝ ਵੀ ਨਹੀਂ ਕਰ ਸਕਦੇ। ਇਹ ਤਾਂ ਪਾਣੀ ਨੇ ਡੁਬੋਣਾ ਹੀ ਡੁਬੋਣਾ ਹੈ। ਜਿਹੜੀ ਹਾਲਾਤ ਬਣੀਆਂ, ਕੁਦਰਤ ਕਿਰਪਾ ਕਰੇ, ਮਿਹਰਬਾਨ ਹੋਵੇ, ਇਲਾਕੇ ਦੇ ਬਚਾਅ ਹੋ ਸਕਦਾ, ਨਹੀਂ ਕੋਈ ਬਚਾਅ ਨਹੀਂ ਹੈਗਾ। ਚਾਹੇ ਉਹ ਸੰਗਰੂਰ ਜ਼ਿਲ੍ਹੇ ਦਾ ਏਰੀਆ ਹੈ, ਚਾਹੇ ਉਹ ਪਟਿਆਲੇ ਜ਼ਿਲ੍ਹੇ ਦਾ ਏਰੀਆ। ਅੱਜ ਘਨੌਰ ਵਾਲੀ ਪੈਸ ਤੁਸੀਂ ਵੇਖੋ, ਦੇਵੀਗੜ੍ਹ ਸਾਈਡ ਤਬਾਹੀ ਮੱਚੀ ਪਈ ਆ। ਪਟਿਆਲੇ ਸ਼ਹਿਰ ਚ, ਚੰਡੀਗੜ੍ਹ ਚ ਵੇਖੋ ਕਿਹੜੀ ਹਾਲਤ ਹੋਈ ਪਈ ਆ। ਸਾਰੇ ਇਹਨਾਂ ਦੀਆਂ ਨਲਾਇਕੀਆਂ ਕਰਕੇ ਸਾਰਾ ਕੰਮ ਹੋਇਆ। ਸਰਕਾਰ ਨੂੰ ਕੋਈ ਪਤਾ ਨਹੀਂ ਸੀ, ਪਿੰਡ ਲੈਵਲ ਦੇ ਕੋਈ ਸਰਪੰਚੀ ਲੈਵਲ ਦੇ ਕੋਈ ਮੈਂਬਰੀ ਲੈਵਲ ਤੇ ਲੋਕ ਸੀ। ਇਹ ਲੋਕ ਅਕਾਲੀ ਦਲ ਤੋਂ ਵੀ ਤੇ ਭਾਰਤੀ ਜਨਤਾ ਪਾਰਟੀ ਦੇ ਕਾਂਗਰਸ ਤੋਂ ਦੁਖੀ ਸੀ, ਦੁਖੀ ਹੋ ਕੇ ਇਹਨਾਂ ਨੂੰ ਵੋਟਾਂ ਪਾਤੀਆਂ। ਇਹਨਾਂ ਨੇ ਬਿਲਕੁਲ ਧੱਜੀਆਂ ਉਡਾ ਦਿੱਤੀਆਂ, ਕਿਸੇ ਨੂੰ ਕੋਈ ਪਤਾ ਹੀ ਨਹੀਂ ਹੈਗਾ। ਸਿਰਫ ਇਹ ਆ ਵੀ ਸ਼ਾਮ ਨੂੰ ਦਿਨੇ ਗੱਲਾਂ ਮਾਰਦੇ ਰਹਿੰਦੇ, ਰਾਤ ਨੂੰ ਜਿਹੜੇ ਲੋਕਾਂ ਤੋਂ ਪੈਸੇ ਇਕੱਠੇ ਕੀਤੇ ਉਹਨਾਂ ਦੇ ਮੀਟ ਸ਼ਰਾਬਾਂ ਮੁਰਗੇ ਖਾਂਦੇ ਰਹਿੰਦੇ ਨੇ। ਇਸ ਤਰੀਕੇ ਨਾਲ ਅਯਾਸ਼ੀ ਕਰ ਰਹੇ।
ਧੰਨਵਾਦ।